ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ Dhaliwal boutique ਤੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਅੱਜ ਆਪਾਂ ਤੁਹਾਨੂੰ ਪ੍ਰਿੰਟਡ ਸੂਟ ਆ ਜਿਹੜੇ ਉਹ ਦਿਖਾਉਂਦੇ ਆ। ਬਹੁਤ ਸੋਹਣੇ ਪ੍ਰਿੰਟਡ ਸੂਟ ਹੈ ਇਹ। ਆਪਣੇ ਕੋਲੇ ਇਟਾਲੀਅਨ ਵੂਲ ਦਾ ਜਿਹੜੇ ਹੈਗੇ ਨੇ ਸੂਟ ਨੇ। ਇਸ ਤਰ੍ਹਾਂ ਤੁਸੀਂ ਜਿਹੜੀ ਹੈਗੀ ਇਸ ਤੇ ਜਿਹੜੀ ਸਟੈਂਪ ਹੈ ਚੈੱਕ ਕਰ ਸਕਦੇ ਹੋ। ਬਹੁਤ ਹੀ ਸੋਹਣਾ ਕੁਆਲਿਟੀ ਦਾ ਜਿਹੜਾ ਹੈਗਾ ਇਹ ਕੱਪੜਾ, ਬਹੁਤ ਸੋਹਣਾ ਇਹਦਾ ਫੈਬਰਿਕ ਹੈ। ਪ੍ਰਿੰਟਿੰਗ ਵੀ ਬਹੁਤ ਹੀ ਸੋਹਣੀ ਹੈ ਇਸ ਸੂਟ ਦੀ। ਇਸ ਤਰ੍ਹਾਂ ਦੀ ਪ੍ਰਿੰਟਿੰਗ ਹੈ ਇਸ ਤੇ। ਆਲ ਓਵਰ ਸੂਟ ਹੈ ਜੀ ਇਹ। ਸਰਦੀਆਂ ਦੇ ਵਿੱਚ ਪਾਉਣ ਲਈ ਬਹੁਤ ਹੀ ਸੋਹਣਾ ਇਹਦਾ ਇਹਨਾਂ ਦਾ ਡਿਜ਼ਾਈਨ ਹੈ। ਇਹਦੇ ਵਿੱਚ ਆਪਣੇ ਕੋਲੇ ਬਹੁਤ ਸਾਰੇ ਕਲਰ ਨੇ ਜਿਹੜੇ ਆ ਗਏ ਨੇ। ਤੁਸੀਂ ਨਾਲ ਦੀ ਨਾਲ ਜਿਹੜੇ ਕਲਰ ਆ ਚੈੱਕ ਕਰ ਲਿਓ। ਇਸ ਤੋਂ ਅਗਲਾ ਕਲਰ ਆਪਣੇ ਕੋਲ ਇੱਕ ਹੈਗਾ ਇਹ ਵਾਲਾ। ਇਹ ਆਪਣੇ ਕੋਲੇ ਸਰਦਈ ਕਲਰ, ਮਤਲਬ ਫਰੋਜੀ ਜਿਹਾ ਕਲਰ ਹੈ ਇਸ ਦਾ। ਇਹਦੇ ਵਿੱਚ ਸਰਦਈ ਕਲਰ ਆ ਰਿਹਾ, ਫਰੋਜੀ ਕਲਰ ਹੈ। ਬਹੁਤ ਸੋਹਣਾ ਇਸ ਤਰ੍ਹਾਂ ਦਾ ਇਸ ਦੇ ਉੱਪਰ ਪ੍ਰਿੰਟ ਹੈ ਇਸ ਤਰ੍ਹਾਂ ਦਾ। ਬਹੁਤ ਸੋਹਣੇ ਸੋਹਣੇ ਇਹਦੇ ਵਿੱਚ ਆਪਣੇ ਕੋਲੇ ਕਲਰ ਨੇ ਜਿਹੜੇ ਆਲ ਓਵਰ ਸੂਟ ਨੇ, ਵਿਦਆਊਟ ਦੁਪੱਟਾ ਨੇ। ਇਸ ਤੋਂ ਅਗਲਾ ਕਲਰ ਆਪਣੇ ਕੋਲ ਇਹਦੇ ਵਿੱਚ ਇਹ ਆ ਜਾਊਗਾ। ਇਹ ਥੋੜ੍ਹਾ ਜਿਹਾ ਲਾਈਟ ਕਲਰ ਹੈ। ਇਹ ਵੀ ਤੁਹਾਨੂੰ ਸਰਦਈ ਜੇ ਵਿੱਚ ਦਿਖ ਰਿਹਾ, ਨਹੀਂ ਸਰਦਈ ਨਹੀਂ ਹੈਗਾ ਇਹ। ਇਹ ਵੀ ਥੋੜ੍ਹਾ ਥੋੜ੍ਹਾ ਹੈਗਾ ਨਾ ਗ੍ਰੀਨ ਜੇ ਚ ਹੈਗਾ ਇਸ ਤਰ੍ਹਾਂ ਦਾ। ਇਸ ਦਾ ਕਲਰ ਹੈਗਾ ਗ੍ਰੀਨ ਜਿਹਾ ਕਲਰ ਹੈ। ਇਸ ਦਾ ਥੋੜ੍ਹਾ ਜਿਹਾ ਜਿਹੜਾ ਹੈਗਾ ਫਿੱਕੇ ਜਿਹੇ ਕਲਰ 'ਚ ਹੈ ਇਹ। ਇਹ ਥੋੜ੍ਹਾ ਡਾਰਕ ਕਲਰ ਸੀ, ਇਹ ਥੋੜ੍ਹਾ ਜਿਹਾ ਲਾਈਟ ਕਲਰ ਹੈ। ਬਹੁਤ ਸੋਹਣਾ ਇਹਦਾ ਜਿਹੜਾ ਫੈਬਰਿਕ ਹੈ, ਬਹੁਤ ਹੀ ਸੋਹਣਾ ਤੇ ਸੌਫਟ ਕੱਪੜਾ ਇਸ ਦਾ। ਜਿਵੇਂ ਵੀ ਤੁਸੀਂ ਇਹਨਾਂ ਨੂੰ ਜਿਹੜੇ ਸੂਟ ਹੈ ਲੈਸ ਵਗੈਰਾ ਲਗਾ ਕੇ ਬਹੁਤ ਸੋਹਣੇ ਜਿਹੜੇ ਸੂਟ ਹੈ ਇਹ ਬਣ ਕੇ ਜਿਹੜੇ ਤਿਆਰ ਹੁੰਦੇ ਆ, ਬਹੁਤ ਸੋਹਣੇ ਲੱਗਦੇ ਆ ਸੂਟ। ਇਸ ਤੋਂ ਅਗਲਾ ਕਲਰ ਆਪਣੇ ਕੋਲ ਇਹ ਹੈਗਾ ਰਸਟ ਕਲਰ ਇਸ ਤਰ੍ਹਾਂ ਦਾ। ਪ੍ਰਿੰਟਿੰਗ ਸਾਰਿਆਂ ਦੀ ਸੇਮ ਰਹੂਗੀ, ਆਲ ਓਵਰ ਸੂਟ ਨੇ, ਵਿਦਆਊਟ ਦੁਪੱਟਾ ਨੇ। ਦੁਪੱਟਾ ਜੋ ਵੀ ਤੁਸੀਂ ਲਵਾਉਣਾ ਚਾਹੁੰਦੇ ਹੋ ਲਵਾ ਸਕਦੇ ਹੋ। ਜਿਹੜਾ ਦੁਪੱਟਾ ਆਪਣੇ ਕੋਲੇ ਜਿਹੜੇ ਸਾਰੇ ਦੁਪੱਟੇ ਅਵੇਲੇਬਲ ਨੇ। ਇਸ ਦੇ ਵਿੱਚ ਇੱਕ ਆ ਜੂਗੀ ਬਲੈਕ ਪ੍ਰਿੰਟਿੰਗ, ਇਸ ਤਰ੍ਹਾਂ ਦੀ ਹੈਗੀ ਇਸ ਦੀ ਬਲੈਕ ਪ੍ਰਿੰਟਿੰਗ। ਇਸ ਦੇ ਨਾਲ ਆਪਣੇ ਕੋਲੇ ਇੱਕ ਕਲਰ ਇਹ ਆ ਜੂਗਾ ਇਹਦੇ ਵਿੱਚ। ਇਹ ਹੈਗਾ ਜਾਂ ਗ੍ਰੀਨ ਤੇ ਜਿਹੜਾ ਹੈਗਾ ਗ੍ਰੇ, ਇਸ ਤਰ੍ਹਾਂ ਮਿਕਸ ਜਿਹਾ ਕਲਰ ਹੈ ਇਸਦਾ। ਇਹ ਵੀ ਬਹੁਤ ਸੋਹਣੀ ਇਸ ਦੀ ਇਸ ਤਰ੍ਹਾਂ ਦੀ ਪ੍ਰਿੰਟਿੰਗ ਹੈ। ਸਰਦੀਆਂ ਦੇ ਵਿੱਚ ਪਾਉਣ ਵਾਲੇ ਬਹੁਤ ਹੀ ਸੋਹਣੇ ਸੂਟ ਨੇ। ਇਸ ਤੋਂ ਅੱਗੇ ਇੱਕ ਕਲਰ ਆਪਣੇ ਕੋਲੇ ਆ ਜਾਊਗਾ ਜੀ ਇਹ ਵਾਲਾ। ਇਸ ਦਾ ਵੀ ਬਹੁਤ ਹੀ ਸੋਹਣਾ ਕਲਰ ਹੈ, ਬਹੁਤ ਸੋਹਣਾ ਇਸ ਦਾ ਵੀ ਕਲਰ ਹੈ। ਇੱਕ ਕਲਰ ਆ ਜਾਊਗਾ ਜੀ ਆਪਣੇ ਕੋਲੇ ਮਸਟਰਡ ਕਲਰ। ਇਹ ਸੂਟ ਆਪਣੇ ਕੋਲੇ ਆ ਜਾਊ ਮਸਟਰਡ ਕਲਰ ਦੇ ਵਿੱਚ। ਬਹੁਤ ਜਿਹੜੇ ਕਲਰ ਨੇ ਇਹਦੇ ਵਿੱਚ 7-8 ਜਿਹੜੇ ਸੂਟ ਆਪਾਂ ਤੁਹਾਨੂੰ ਦਿਖਾ ਦਿੱਤੇ ਨੇ, ਅਲੱਗ-ਅਲੱਗ ਕਲਰ ਨੇ ਇਸ ਦੇ ਵਿੱਚ ਬਲੈਕ। ਇਹ ਮੈਂ ਤੁਹਾਨੂੰ ਇੱਕ ਵਾਰੀ ਫਿਰ ਤੋਂ ਸਾਰੇ ਕਲਰ ਦਿਖਾ ਦਿੰਦੀ ਹਾਂ। ਇਸ ਦੇ ਵਿੱਚ ਇਹ ਕਲਰ ਹੈਗਾ, ਇਸ ਦੇ ਵਿੱਚ ਇਹ ਫਰੋਜੀ ਕਲਰ ਹੈਗਾ। ਇਸ ਥੋੜ੍ਹਾ ਜਿਹਾ ਜਿਹੜਾ ਕਲਰ ਹੈ ਨਾ, ਫਰੋਜੀ ਕਲਰ ਹੈ ਇਹ, ਡਾਰਕ ਫਰੋਜੀ ਕਲਰ। ਇਸ ਦੇ ਵਿੱਚ ਜਿਹੜਾ ਇਹ ਹੈਗੇ ਨੇਗੇ ਅਨੀਅਨ ਜਿਹਾ ਕਲਰ ਹੈ ਇਸਦਾ। ਬਾਕੀ ਸਾਰਿਆਂ ਦੇ ਕਲਰ ਸੇਮ ਨੇ। ਇਸ ਤਰ੍ਹਾਂ ਦਾ ਹੈਗਾ ਮਸਟਰਡ ਇਹ ਕਲਰ। ਇਸ ਤਰ੍ਹਾਂ ਦੇ ਜਿਹੜੇ ਸਾਰੇ ਸੂਟ ਆ ਮੈਂ ਤੁਹਾਨੂੰ ਦਿਖਾ ਦਿੱਤੇ ਨੇ। ਇਹਨਾਂ ਸਾਰੇ ਸੂਟਾਂ ਦਾ ਜਿਹੜਾ ਪ੍ਰਾਈਜ਼ ਰਹੂਗਾ ਜੀ 1000 ਰੁਪਏ, ਵਿਦਆਊਟ ਜਿਹੜੀ ਸ਼ਿਪਿੰਗ ਹੈ, 1000 ਰੁਪਏ ਇਹਨਾਂ ਸੂਟਾਂ ਦਾ ਪ੍ਰਾਈਜ਼ ਰਹੂਗਾ। ਜੋ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਆਪਾਂ ਨੂੰ WhatsApp message ਹੈ ਜਿਹੜਾ ਕਰ ਸਕਦੇ ਹੋ। ਬਾਕੀ ਜਿਹੜੀ ਵੀਡੀਓ ਹੈ ਨਾ, ਉਹਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।